ਆਇਤੁਲ ਕੁਰਸੀ ਵਿੱਚ ਕੁਰਾਨ, ਆਪ ਚੱਲੇ ਤੂੰ ਰਹਿਮਾਨ, ਚੱਲਦੇ ਨੇ ਸਾਤੋਂ ਅਸਮਾਨ, ਸਾਤੋਂ ਕੇ ਲੀਏ ਦਰਬਾਨ, ਪਾਂਵ ਰੱਖੇ ਜਹਾਂ ਰਹਿਮਾਨ, ਧੜ ਰੱਖੇ ਰਹਿਮਾਨ, ਕਮਰ ਰੱਖੇ ਮੁਹੰਮਦ ਮੁਸਤਫ਼ਾ, ਸਿਰ ਰੱਖੇ ਸੁਲਤਾਨ, ਵਜੂਦ ਬਰਕਰਾਰ ਰਹੇ ਰਸੂਲ ਚੱਲੇ ਜਹਾਂ, ਜੋ ਜੋ ਜਾਦੂ ਕਰੇ ਉਲਟਾ ਉਸ ਪਰ ਪੜੇ। ਲਾ ਇਲਾਹਾ ਇল্লাল্ਲਾਹ ਮੁਹੰਮਦ ਪਾਕ ਰਸੂਲ ਅੱਲਾਹ। ਅਸਲਾਮ ਵਾਲੇਕੁਮ ਦੋਸਤੋ। ਦੋਸਤੋ, ਇਹ ਜੋ ਮੰਤਰ ਤੁਸੀਂ ਸੁਣਿਆ ਹੈ, ਕਲਮਾ ਜੋ ਸੁਣਿਆ ਹੈ, ਇਹ ਕੀਲ ਕਰਨ ਦਾ ਕਲਮਾ ਹੈ, ਰੱਖਿਆ ਕਰਨ ਲਈ ਕਲਮਾ ਹੈ। ਤੁਸੀਂ ਕੋਈ ਵੀ ਸਾਧਨਾ ਕਰਨੀ ਹੈ, ਕੋਈ ਵੀ ਸਿੱਧੀ ਕਰਨੀ ਹੈ, ਕੋਈ 41 ਦਿਨ ਦੀ ਸਾਧਨਾ ਕਰਨੀ ਹੈ, 21 ਦਿਨ ਦੀ ਸਾਧਨਾ ਕਰਨੀ ਹੈ, ਤਾਂ ਉਹ ਸਾਧਨਾ ਨੂੰ ਕਰਨ ਦੇ ਲਈ ਤੁਹਾਡੇ ਕੋਲ ਕੀਲ ਕਰਨ ਦਾ ਮੰਤਰ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੇ ਕੋਲ ਆਪਣੇ ਆਸਣ ਨੂੰ ਕੀਲਣ ਦਾ ਮੰਤਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਲਮੇ ਦੇ ਨਾਲ ਤੁਸੀਂ ਆਪਣਾ ਆਸਣ ਕੀਲ ਸਕਦੇ ਹੋ। ਕੀਲ ਕਰਨ ਦੇ ਨਾਲ ਤੁਹਾਡੇ ਸਰੀਰ ਦੀ ਬੁਰੀਆਂ ਸ਼ਕਤੀਆਂ ਤੋਂ ਰੱਖਿਆ ਹੋਵੇਗੀ, ਕਿਉਂਕਿ ਜਦੋਂ ਆਪਾਂ ਕੋਈ ਸਾਧਨਾ ਕਰਦੇ ਹਾਂ ਤਾਂ ਜਿਹੜੀਆਂ ਆਪਣੇ ਆਸ-ਪਾਸ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ, ਉਹ ਸਾਨੂੰ ਸਾਧਨਾ ਕਰਨ ਤੋਂ ਰੋਕਦੀਆਂ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੇਕਰ ਸਾਡੇ 'ਤੇ ਜਿਨ੍ਹਾਂ ਦੀ ਵੀ ਆਪਾਂ ਸਾਧਨਾ ਕਰਦੇ ਹਾਂ ਉਹਨਾਂ ਦੀ ਕਿਰਪਾ ਹੋ ਗਈ, ਤਾਂ ਫਿਰ ਆਪਣਾ ਇੱਥੇ ਥਾਂ ਟਿਕਾਣਾ ਨਹੀਂ ਰਹਿਣਾ। ਇਹ ਬੁਰੀਆਂ ਸ਼ਕਤੀਆਂ ਸਾਧਨਾ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਇਸ ਲਈ ਇਹਨਾਂ ਤੋਂ ਬਚਣ ਦੇ ਲਈ ਆਪਾਂ ਇਹ ਆਸਣ ਕੀਲ ਕਰਨ ਦਾ ਮੰਤਰ ਪੜ੍ਹ ਕੇ ਉਸ ਤੋਂ ਬਾਅਦ ਸਾਧਨਾ ਸ਼ੁਰੂ ਕਰਾਂਗੇ ਤਾਂ ਸਾਨੂੰ ਸਾਧਨਾ ਦੇ ਵਿੱਚ ਸਫਲਤਾ ਜ਼ਰੂਰ ਮਿਲੇਗੀ। ਸਾਡੇ ਸਰੀਰ ਦੀ ਹਰ ਇੱਕ ਬੁਰੀ ਸ਼ਕਤੀ ਤੋਂ ਰੱਖਿਆ ਹੋਵੇਗੀ। ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਸਾਧਨਾ ਵੇਲੇ ਹੀ ਇਸ ਕਲਮੇ ਨੂੰ ਪੜ੍ਹਨਾ ਹੈ, ਉੱਦਾਂ ਵੀ ਆਪਾਂ ਇਸ ਕਲਮੇ ਨੂੰ ਪੜ੍ਹ ਸਕਦੇ ਹਾਂ। ਆਪਾਂ ਕਿਤੇ ਐਸੀ ਜਗ੍ਹਾ 'ਤੇ ਜਾਂਦੇ ਹਾਂ ਜਿੱਥੇ ਆਪਾਂ ਨੂੰ ਲੱਗਦਾ ਹੈ ਕਿ ਇਸ ਜਗ੍ਹਾ 'ਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੈ ਅਤੇ ਸਾਨੂੰ ਇਹਨਾਂ ਤੋਂ ਖਤਰਾ ਹੈ, ਤਾਂ ਉਸ ਵੇਲੇ ਵੀ ਆਪਾਂ ਇਸ ਕਲਮੇ ਦਾ ਪ੍ਰਯੋਗ ਕਰਕੇ, ਇਸਤੇਮਾਲ ਕਰਕੇ ਉਹਨਾਂ ਬੁਰੀਆਂ ਸ਼ਕਤੀਆਂ ਤੋਂ ਆਪਣੇ ਸਰੀਰ ਦੀ ਰੱਖਿਆ ਕਰ ਸਕਦੇ ਹਾਂ। ਦੋਸਤੋ, ਇਸ ਕਲਮੇ ਨੂੰ ਤੁਸੀਂ ਸਿੱਧ ਕਰ ਸਕਦੇ ਹੋ ਸਿਰਫ 11 ਦਿਨਾਂ ਦੇ ਵਿੱਚ। 11 ਦਿਨ ਦੇ ਵਿੱਚ ਤੁਸੀਂ ਇਸ ਕਲਮੇ ਨੂੰ ਸਿੱਧ ਕਰਨਾ ਹੈ। ਲਗਾਤਾਰ 11 ਦਿਨ ਤੱਕ ਇਸ ਕਲਮੇ ਦਾ ਜਾਪ ਕਰਨਾ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਕੋਲ ਸਾਫ਼ ਜਲ ਅਤੇ ਫੁੱਲੀਆਂ ਪਤਾਸਿਆਂ ਦਾ ਪ੍ਰਸ਼ਾਦ ਰੱਖ ਕੇ ਜਾਪ ਕਰਨਾ ਹੈ। ਪੰਜ ਅਗਰਬੱਤੀਆਂ ਜਗਾ ਲੈਣੀਆਂ ਹੈ ਅਤੇ ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰ ਲੈਣਾ ਹੈ। ਇਸ ਤਰ੍ਹਾਂ ਹਰ ਰੋਜ਼ ਤੁਸੀਂ 11 ਦਿਨ ਤੱਕ ਇਸ ਕਲਮੇ ਨੂੰ ਪੜ੍ਹਨਾ ਹੈ। ਤੁਹਾਡੀ ਮਾਲਾ 101 ਮਣਕਿਆਂ ਦੀ ਹੋਣੀ ਚਾਹੀਦੀ ਹੈ ਅਤੇ ਸਭ ਤੋਂ ਪਹਿਲਾਂ ਇਸ ਕਲਮੇ ਨੂੰ ਯਾਦ ਕਰਨਾ ਹੈ, ਕੰਠ ਕਰਨਾ ਹੈ, ਉਸ ਤੋਂ ਬਾਅਦ ਹੀ ਇਸ ਦੀ ਸਾਧਨਾ ਸ਼ੁਰੂ ਕਰਨੀ ਹੈ, ਕਿਉਂਕਿ ਅੱਧਾ ਕਲਮਾ ਉਦੋਂ ਹੀ ਸਿੱਧ ਹੋ ਜਾਂਦਾ ਹੈ ਜਦੋਂ ਆਪਾਂ ਇਸ ਨੂੰ ਯਾਦ ਕਰ ਲੈਂਦੇ ਹਾਂ। ਫਿਰ ਜਦੋਂ ਵੀ ਤੁਸੀਂ ਇਸ ਕਲਮੇ ਨੂੰ ਚਲਾਉਣਾ ਹੈ ਤਾਂ 11 ਵਾਰ ਇਸ ਕਲਮੇ ਦਾ ਜਾਪ ਕਰਨਾ ਹੈ ਅਤੇ ਕਿਸੇ ਲੋਹੇ ਦੀ ਕਰਦ ਦੇ ਨਾਲ ਜਾਂ ਚਾਕੂ ਦੇ ਨਾਲ ਆਪਣੇ ਆਲੇ ਦੁਆਲੇ ਘੇਰਾ ਬਣਾ ਲੈਣਾ ਹੈ। ਇਸ ਨਾਲ ਫਿਰ ਜਿੰਨਾ ਚਿਰ ਤੁਸੀਂ ਉਸ ਘੇਰੇ ਦੇ ਵਿੱਚ ਰਹੋਗੇ, ਸੁਰੱਖਿਅਤ ਰਹੋਗੇ। ਸਾਧਨਾ ਕਰਨ ਵੇਲੇ ਤੁਸੀਂ ਇਸ ਤਰ੍ਹਾਂ ਘੇਰਾ ਬਣਾ ਸਕਦੇ ਹੋ ਤਾਂ ਜੋ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਤੇ ਅਟੈਕ ਨਾ ਕਰ ਸਕੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ, ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।